ਨੇ ਬਣਾਈ ਆ ਦਰਦੀ ਦਰਦੀ ਨੇ ਜਲਦੀ ਜਲਦੀ ਦੇ ਵਿੱਚ ਇਹਦੇ ਵਿੱਚ ਵੇਖੋ ਹੀ ਵੇਖ ਸਕਦੇ ਜੀ ਤੁਸੀਂ ਸਾਰਾ ਕੁਝ ਹੀ ਪਿਸਤਾਲ ਆ ਰਹੇ ਵਿੱਚ ਇਹ ਬੰਦੇ ਆ ਰਹੇ ਵਿੱਚ ਮੌਕੇ ਤੇ ਅਸਰੀਆ ਇਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ ਮੇਰਾ ਨਾਮ ਲਾਪਰੀ ਸਿੰਘ ਆ ਮੈਂ ਪਿੰਡ ਚਾਕੋਲ ਲਾਲਗੜ੍ਹਿਸ ਰਹਣਾ ਮਕਾਨ ਦੀਆਂ ਸਵਾਰੀਆਂ ਖੜਨੀਆਂ ਹਨ ਤੇ ਅੱਬ ਸਾਰੇ ਮੈਨੂੰ ਘੇਰਾ ਘੇਰਿਆ ਕੁੱਟਿਆ ਮਾਰਿਆ ਮੈਨੂੰ ਕੀ ਕਹਿੰਦਾ ਆਂਦਾ ਤੂੰ ਮੇਰੀਆਂ ਸਵਾਰੀਆਂ ਭਾਈਆਂ ਅੱਛਾ ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਨ ਲੀਆਂ ਤੇ ਮੈਂ ਛੱਡ ਕੇ ਆਉਣੀਆਂ ਹਾਂ ਹਾਂਜੀ ਮੈਂ ਬੋਦੀ ਗੱਲ ਮੈਂ ਤਾਰ ਦਿਨਾ ਮੈਂ ਸਵਾਰੀਆਂ ਤਾਰਦੀ ਆਂ ਉਹਨਾਂ ਮੈਨੂੰ ਕੁੱਟਿਆ ਮਾਰਿਆ ਤੇ ਬਾਦਾਂ ਜਦੋਂ ਆਏ ਆ ਤੈਂ ਪੁੱਛਿਆ ਆ ਵੀ ਤੁਸੀਂ ਰਾਤ ਉਹ ਘੇਰ ਕੇ ਮੈਨੂੰ ਕੁੱਟਿਆ ਤੁਸੀਂ ਅੱਗੋਂ ਪਸਤੌਲ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ ਵਾਈਫਾਇਰ ਕੀਤਾ ਗੋਲੀਆਂ ਚਲਾਈਆਂ ਨਾ ਕਿੰਨੇ ਜਾਣੇ ਸੀ ਉਹ ਦੋ ਜਾਣੇ ਸੀ ਦੋ ਜਾਣੇ ਤੇ ਕੌਣ ਹੈਗੇ ਜੀ ਪਤਾ ਕੁਛ ਡਰਾਈਵ ਦਾ ਨਾਮ ਆ ਠਾਕੁਰ ਇੱਕ ਨਕਟਰੇ ਨਾਲ ਹਾਂਜੀ ਦੋ ਜਾਣੇ ਆ ਇਹ ਵੀ ਰੋਡ ਤੇ ਫਾਸ ਚੱਲਦੀ ਕਿਹੜੀ ਬੱਸ ਹੈ ਇਹ ਇੰਡੀਆ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਹਾਲ ਦੇ ਆ ਹਾਂਜੀ ਪੁਲਿਸ ਰਜਿਸਟਰ ਕੇ ਵੀ ਸਵਾਰੀਆਂ ਭਈਆਂ ਤਾਂ ਹਾਂਜੀ ਤਾਂ ਸਵਾਰੀਆਂ ਭਈਆਂ ਤਾਂ ਤਾਦ ਕੁੱਟਿਆ ਹੋਣਾ ਮਾਰਿਆ ਪਤਾ ਲੱਗਾ ਇਹ ਨਿੱਜੀ ਪਿਸਤੌਲੇ ਕਿਦਾਂ ਪੁਲਸ ਨੂੰ ਦਿਖਾ ਦਿੱਤੀ ਹਾਂਜੀ ਦਿਖਾ ਦਿੱਤੀ ਆ ਕੀ ਕਹਿੰਦੇ ਪੁਲਸ ਵਾਲੇ ਹਾਲੇ ਕੋਈ ਕਾਰਵਾਈ ਨਹੀਂ ਹੋਈ ਜੀ ਮੰਗ ਕਰਦੇ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਜੋ ਬੋਲਿਸ 100 ਰੁਪਿਆ ਭਗਵਾਨ ਵਾਲਮੀਕ ਮਹਾਰਾਜ ਜੀ ਕੀ ਹੈ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਜੀ ਕੀ ਹੈ ਹਾਂਜੀ ਮੇਰਾ ਨਾਮ ਜੈਮਲ ਸਿੰਘ ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਹਾਂ ਇਹ ਸਾਡਾ ਛੋਟਾ ਪਰੋਣਾ ਹੈ ਸਾਡੀ ਛੋਟੀ ਭੈਣ ਦਾ ਘਰ ਵਾਲਾ ਆ ਇਹ ਬੈਂਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ ਪਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਾਰਿਆ ਬਾਈਪਾਸ ਤੇ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ ਇੱਕ ਕੋਲ ਸਰੀਆ ਸੀ ਤੇ ਇੱਕ ਕੋਲ ਪਤੌਲ ਸੀ ਉਹਨੇ ਸਿਰਧਾਂਕੇ ਕੱਟਿਆ ਔਰ ਗੋਲੀਆਂ ਚਲਾਈਆਂ ਲੇਕਿਨ ਗੋਲੀਆਂ ਜਿਹੜੀਆਂ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚੱਲੀਆਂ ਮੌਕੇ ਤੇ ਜੇਕਰ ਤਰਸਾ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਹਾਂ ਲੇਕਿਨ ਅਸੀਂ 3 ਵਜੇ ਧਿਆਨ ਕੇ ਵੇਟ ਕਰ ਰਹੇ ਹਾਂ ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ ਵੀਡੀਓ ਦੇ ਵਿੱਚ ਕੀ ਹੈ ਉਹਦੇ ਵਿੱਚ ਦੇਖੋ ਜੀ ਉਹ ਸ਼ਰਿਆਮੀ ਪਿਸਤੌਲ ਕੱਢਿਆ ਔਰ ਥੱਲੇ ਨੂੰ ਉਹ ਕੱਢ ਰਿਹਾ ਕਿ ਗੋਲੀ ੜੀ ਪਈ ਆ ਚਲਾ ਰਿਹਾ ਆ ਲੇਕਿਨ ਉਹ ਚੱਲ ਨਹੀਂ ਰਿਹਾ ਝਗੜੇ ਦਾ ਮਾਮਲਾ ਕੀ ਕਿਸ ਦਾ ਦਾ ਝਗੜਾ ਝਗੜਾ ਜੀ ਬੱਸ ਸਵਾਰੀਆਂ ਤੋਂ ਗੱਲ ਦੇ ਕੋਈ ਏਡੀ ਵੱਡੀ ਨਹੀਂ ਪਰ ਉਹਨਾਂ ਨੇ ਦੇਖੋ ਇੱਕ ਬਾਸਾਂ ਦੇ ਵਿੱਚ ਪਿਸਤੌਲ ਰੱਖਣੀ ਕੋਈ ਚੰਗੀ ਗੱਲ ਨਹੀਂ ਹੈਗੀ ਇਹ ਤੇ ਕੋਈ ਗੈਂਗਸਟਰਾਂ ਗੈਂਗਸਟਰ ਥੋੜੀ ਜਿਹਾ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ ਸਵਾਰੀਆਂ ਚੜਾਉਣੇ ਆ ਚਲੋ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਸਕਦੇ ਪਰ ਲੇਕਿਨ ਉਹਨਾਂ ਨੇ ਬਹੁ ਮਾੜੀ ਘਟਨਾ ਹੈ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ ਅਸੀਂ ਇਹਦਾ ਸੀਐਡੀ ਸੀਐਡੀ ਨੂੰ ਨੋਟ ਕਰਾ ਚੁੱਕੇ ਆ ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ ਉਜੀ ਕਾਰਵਾਈ ਨਹੀਂ ਕੀਤੀ ਜਾਂਦੀ ਦੇਸੀ ਨਰਸ ਤੇਜ ਕੀਤਾ ਜਾਏਗਾ ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ ਫਸੂਲ ਹੋਈ ਹੈ ਨਾਲ ਵੀਡੀਓ ਵੀ ਹੈ ਉਸ ਬੰਦੇ ਜਿਹੜੀ ਪੜਤਾਲ ਪੜਤਾਲ ਕੀਤੀ ਜਾ ਰਹੀ ਹੈ ਪੜਤਾਲ ਕਰਕੇ ਜੋ ਵੀ ਬੰਦੀ ਕਾਰਵਾਈ ਕਰ ਦਿੱਤੀ ਜਾਏਗੀ ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਹੈ ਡੀਪਲੀ ਜਾਂਚ ਕੀਤੀ ਜਾ ਰਹੀ ਹੈ ਠੀਕ ਠਾਕ